ਭਾਜਪਾ ਦੀ ਪੰਜਾਬ ਪ੍ਰਤੀ ਨੀਤੀ ਉੱਪਰ ਹਾਲੀ ਕੋਈ ਕਲੈਰਿਟੀ ਨਹੀਂ, ਕੋਈ ਸਫਾਈ ਨਹੀਂ ਨਜ਼ਰ ਆਉਂਦੀ। ਕਈ ਵਾਰਾਂ ਤਾਂ ਇੰਝ ਲੱਗਦਾ ਵਾ ਕਿ ਉਹ ਪੰਜਾਬ ਪ੍ਰਤੀ ਭਲਾ ਸੋਚਦੇ ਨੇ, ਪੰਜਾਬ ਦੇ ਮਸਲੇ ਹੱਲ ਕਰਨਾ ਚਾਹੁੰਦੇ ਨੇ, ਸਿੱਖਾਂ ਦੇ ਮਸਲੇ ਹੱਲ ਕਰਨਾ ਚਾਹੁੰਦੇ ਆ। ਆਪਾਂ ਵੇਖਿਆ ਵਾ ਕਿ ਕਰਤਾਰਪੁਰ ਸਾਹਿਬ ਲਾਂਘਾ ਖੁੱਲ੍ਹਿਆ, ਹਾਲਾਂਕਿ ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਤੇ ਇਮਰਾਨ ਖਾਨ ਵੀ ਬਹੁਤ ਵੱਡੀ ਦੇਣ ਸੀ, ਲੇਕਿਨ ਕੇਂਦਰ ਨੇ ਵੀ ਉਹਦੇ 'ਚ ਕੋਈ ਅੜਿੱਕਾ ਨਹੀਂ ਪਾਇਆ। ਕਰਤਾਰਪੁਰ ਸਾਹਿਬ ਲਾਂਘਾ ਖੁੱਲ੍ਹਿਆ ਔਰ ਆਪਾਂ ਸਾਰੇ ਉੱਥੇ ਦਰਸ਼ਨ ਕਰ ਸਕੇ। ਇਸ ਤੋਂ ਬਾਅਦ ਜਿਹੜਾ ਮਾਨ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਾਂ ਚਾਰ ਸਾਹਿਬਜ਼ਾਦਿਆਂ ਨੂੰ ਮੋਦੀ ਸਰਕਾਰ ਨੇ ਦਿੱਤਾ, ਉਹਨਾਂ ਨੂੰ ਇੱਕ ਨੈਸ਼ਨਲ ਲੈਵਲ ਤੇ ਉਹਨਾਂ ਨੂੰ ਸਨਮਾਨ ਦੇਣ ਦੀ ਕੋਸ਼ਿਸ਼ ਕੀਤੀ, ਦਿੱਤਾ, ਉਹ ਵੀ ਇੱਕ ਸ਼ਲਾਘਾਯੋਗ ਕਦਮ ਸੀ। ਪਰ ਇਹਦੇ ਨਾਲ ਨਾਲ ਜਿਹੜੀ ਕਿਸਾਨ ਵਿਰੋਧੀ ਨੀਤੀਆਂ ਵਾ, ਖਾਸ ਕਰਕੇ ਜਿਹੜੇ ਬਿੱਲ ਲਿਆਂਦੇ ਗਏ, ਉਹਦੇ ਕਰਕੇ ਕਿਸਾਨ ਅੱਜ ਵੀ ਨਾਰਾਜ਼ ਨੇ। ਕਿਸਾਨ ਉਹ ਜਿਹੜਾ ਇੱਕ ਸਾਲ ਦੀ ਸਟਰਗਲ ਸੀ, ਸੰਘਰਸ਼ ਸੀ, ਉਹਨੂੰ ਭੁੱਲੇ ਨਹੀਂ। ਔਰ ਕੁਝ ਮਸਲੇ MSP ਵਗੈਰਾ ਦੇ ਮਸਲੇ ਅੱਜ ਵੀ ਲਟਕੇ ਹੋਏ ਨੇ, ਉਹਨਾਂ ਉੱਪਰ ਕੋਈ ਕਲੈਰਿਟੀ ਨਹੀਂ। ਔਰ ਫਿਰ ਰਵਨੀਤ ਸਿੰਘ ਬਿੱਟੂ ਜਿਹੋ ਜਿਹੇ ਬਿਆਨ ਦੇ ਦਿੰਦੇ ਆ, ਕਿਸਾਨਾਂ ਨੂੰ ਤਾਲਿਬਾਨ ਕਹਿਣਾ ਵਗੈਰਾ ਵਗੈਰਾ, ਇਹਨਾਂ ਕਰਕੇ ਮੇਰੇ ਖਿਆਲ ਆ ਕਿ ਲੋਕਾਂ ਨੂੰ ਭਾਜਪਾ ਪ੍ਰਤੀ ਸ਼ੰਕਾਵਾਂ ਨਜ਼ਰ ਆਉਂਦੀਆਂ ਵਾ। ਔਰ ਸਿਰਫ ਇਹੋ ਹੀ ਨਹੀਂ, ਜਿਹੜੀ ਜ਼ਮੀਨ ਦਿੱਤੀ ਆ ਉਹਦੇ ਨਾਲ ਵੀ ਮੇਰੇ ਖਿਆਲ ਲੋਕ ਕਾਫੀ ਔਖੇ ਨੇ ਕਿ ਇਹ ਜ਼ਮੀਨ ਕਿਉਂ ਵਿਧਾਨ ਸਭਾ ਵਾਸਤੇ ਉੱਥੇ ਦਿੱਤੀ, ਇਹਦੇ ਨਾਲੋਂ ਪੰਜਾਬ ਦਾ ਕਲੇਮ ਹੈ ਜਿਹੜਾ ਚੰਡੀਗੜ੍ਹ ਤੇ, ਉਹਨੂੰ ਕਿਉਂ ਨਹੀਂ ਮੰਨ ਲੈਂਦੇ ਔਰ ਚੰਡੀਗੜ੍ਹ ਨੂੰ ਪੰਜਾਬ ਨੂੰ ਟਰਾਂਸਫਰ ਕਿਉਂ ਨਹੀਂ ਕਰ ਦਿੰਦੇ। ਇਹ ਮਸਲਾ ਕਾਂਗਰਸ ਦੀ ਦੇਣ ਆ, ਲੇਕਿਨ ਹਾਲੀ ਵੀ ਇਹਨੂੰ ਕਿਸੇ ਨੇ ਸੋਲਵ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਔਰ ਇਹਦੇ ਕਰਕੇ ਪੰਜਾਬ ਦੇ ਲੋਕਾਂ 'ਚ ਕਾਫੀ ਨਾਰਾਜ਼ਗੀ ਹੈ। ਰਵਨੀਤ ਬਿੱਟੂ ਦਾ ਇਹ ਦਾਅਵਾ ਕਿ 2027 ਦੇ ਵਿੱਚ ਭਾਜਪਾ ਸੱਤਾ 'ਚ ਆ ਜਾਊਗੀ, ਜੋ ਇਸ ਵੇਲੇ ਮਾਹੌਲ ਬਣਿਆ ਹੋਇਆ ਲੱਗਦਾ ਨਹੀਂ, ਅਨਲੈਸ ਜਿਹੜੇ ਪੰਜਾਬ ਦੇ ਮਸਲੇ ਆ, ਭਾਵੇਂ ਉਹ ਪਾਣੀਆਂ ਦਾ ਮਸਲਾ ਵਾ ਜਾਂ ਚੰਡੀਗੜ੍ਹ ਦੇ ਟਰਾਂਸਫਰ ਦਾ ਮਸਲਾ ਵਾ, ਇਹਨਾਂ ਉੱਪਰ ਭਾਜਪਾ ਪੰਜਾਬ ਦੇ ਹੱਕ ਦੇ ਵਿੱਚ ਫੈਸਲਾ ਲਵੇ। ਜੇ ਉਹ ਫੈਸਲਾ ਲੈਂਦੀ ਆ ਤੇ ਫਿਰ ਇੱਕ ਸਥਿਤੀ ਬਦਲ ਸਕਦੀ ਹੈ, ਪਰ ਉਹਦਾ ਹਰਿਆਣੇ ਤੇ ਕੀ ਅਸਰ ਹੋਊਗਾ ਜਾਂ ਬਾਕੀ ਸਟੇਟਾਂ ਤੇ ਕੀ ਅਸਰ ਹੋਊਗਾ, ਉਹ ਇੱਕ ਵੱਖਰੀ ਗੱਲ ਆ। ਸ਼ਾਇਦ ਉਹਦੇ ਕਰਕੇ ਇਹੋ ਜਿਹਾ ਫੈਸਲਾ, ਵੱਡੇ ਫੈਸਲੇ ਪੰਜਾਬ ਦੇ ਹੱਕ ਦੇ ਵਿੱਚ ਭਾਜਪਾ ਸ਼ਾਇਦ ਨਹੀਂ ਲੈ ਸਕੂਗੀ। ਸੋ ਲੱਗਦਾ ਨਹੀਂ, ਜਿਵੇਂ ਸਾਡੇ ਕੁਝ ਕਾਲਰਸ ਨੇ ਕਿਹਾ ਕਿ ਭਾਜਪਾ ਪੰਜਾਬ 'ਚ ਸੱਤਾ 'ਚ ਆ ਸਕਦੀ ਆ। ਕਿਸੇ ਵੇਲੇ ਭਾਜਪਾ ਅਕਾਲੀ ਦਲ ਦੇ ਨਾਲ ਰਲ ਕੇ ਸੱਤਾ 'ਚ ਆ ਸਕਦੀ ਸੀ, ਪਰ ਜੋ ਅਕਾਲੀ ਦਲ ਦਾ ਇਸ ਵੇਲੇ ਹਾਲ ਆ, ਹੁਣ ਤੇ ਲੱਗਦਾ ਵਾ ਕਿ ਅਕਾਲੀ ਦਲ ਦੇ ਨਾਲ ਰਲ ਕੇ ਵੀ ਭਾਜਪਾ ਸੱਤਾ 'ਚ ਨਹੀਂ ਆ ਸਕਦੀ। ਸੋ ਪਰ ਫਿਰ ਵੀ ਭਾਜਪਾ ਨੂੰ ਆਪਣੀਆਂ ਪੰਜਾਬ ਪ੍ਰਤੀ ਪਾਲਿਸੀਜ਼ ਦੀ ਕਲੈਰਿਟੀ ਲਿਆਉਣੀ ਚਾਹੀਦੀ ਹੈ ਕਿ ਉਹ ਕੀ ਕਰਨਾ ਚਾਹੁੰਦੇ ਆ। ਇਸ ਲਈ ਕਲੈਰਿਟੀ ਨਜ਼ਰ ਨਹੀਂ ਆਉਂਦੀ ਔਰ ਇਸੇ ਕਰਕੇ ਸੁਨੀਲ ਜਾਖੜ ਪਾਰਟੀ ਦੇ ਪ੍ਰਧਾਨ ਜਿਹੜੇ ਨੇ, ਉਹ ਖੁਦ ਆਪਣੀ ਪਾਰਟੀ ਤੋਂ ਖਫਾ ਲੱਗਦੇ ਨੇ ਔਰ ਉਹਨਾਂ ਨੇ ਅਸਤੀਫਾ ਦਿੱਤਾ ਹੋਇਆ ਵਾ। ਦੇਖਦੇ ਹਾਂ ਕਿ ਅਗਲੇ ਦਿਨਾਂ ਦੇ ਵਿੱਚ ਭਾਜਪਾ ਕਿਹੜੇ ਪਾਸੇ ਨੂੰ ਤੁਰਦੀ ਹੈ।